ਸੋਸ਼ਲ ਮੀਡੀਆ ਤੇ ਕੋਈ ਵੀ ਸੱਚ ਦੀ ਆਵਾਜ਼ ਉਠਾਈ ਆ, ਜਿਹੜੀਆਂ ਅ, ਅਜਿਹੀਆਂ ਤਾਕਤਾਂ ਨੇ ਜਿਹੜੀਆਂ ਮੈਨੂੰ ਮਰਾਉਣਾ ਚਾਹੁੰਦੀਆਂ ਨੇ, ਮੇਰੇ ਪਰਿਵਾਰ ਨੂੰ, ਮੈਨੂੰ ਅ, ਦੱਬਣਾ ਚਾਹੁੰਦੀਆਂ ਨੇ, ਉਹਨਾਂ ਨੇ ਉਹਨੂੰ ਇੱਕ ਔਰਤ ਨੂੰ ਹਥਿਆਰ ਵਾਂਗ ਯੂਜ਼ ਕੀਤਾ।
ਪਰ ਉਹਦੀ ਐਫ ਆਈ ਆਰ ਦਰਜ ਆ ਨਾ, ਉਹ ਤਾਂ ਐਫ ਆਈ ਆਰ ਦਰਜ ਹੋ ਚੁੱਕੀ ਆ ਫਿਰ।
ਐਫ ਆਈ ਆਰ ਦਰਜ ਨਹੀਂ, ਐਫ ਆਈ ਆਰ ਕੈਂਸਲ ਹੋ ਚੁੱਕੀ ਆ। ਉਹ ਉਹਨੂੰ ਤੁਸੀਂ ਪੁੱਛੋ ਵੀ ਭਾਈ ਲਿਆ ਤੇਰੀ ਕਿਹੜੇ ਥਾਣੇ ਵਿੱਚ ਹੋਈ ਆ, ਚਲੋ ਕਿੱਥੇ ਤੇਰੀ ਸੁਣਵਾਈ ਨਹੀਂ ਹੁੰਦੀ। ਉਸ ਔਰਤ ਨੂੰ ਤੁਸੀਂ ਨਾਲ ਲਓ, ਸੰਬੰਧਿਤ ਥਾਣੇ 'ਚ ਜਾਓ, ਸੰਬੰਧਿਤ ਐਸਐਸਪੀ ਸਾਹਿਬ ਕੋਲ ਜਾਓ, ਤੁਸੀਂ ਜਾ ਕੇ ਦੇਖੋ, ਉਹਦੀ ਰਿਪੋਰਟ ਤੇ ਪੜਤਾਲ ਕਰੋ। ਤੁਸੀਂ ਇੱਕ ਡਾਕੂਮੈਂਟ ਦੇ ਬਿਹਾਫ ਤੇ ਸਿਰਫ ਤੁਸੀਂ ਇੱਕ ਹਥਿਆਰ ਬਣਾ ਕੇ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ। ਇੱਕ ਔਰਤ ਤੋਂ ਮੈਂ ਪੈਸੇ ਲੈਣੇ ਆ ਇੱਕ ਕਰੋੜ ਪੰਜ ਲੱਖ ਰੁਪਈਆ, ਜਿਹਤੇ ਦੋ ਮੇਰੇ ਚੈੱਕ ਬਾਉਂਸ ਹੋਣ ਤੇ ਮੇਰੇ ਪਰਚੇ ਦਰਜ ਕਰਾਏ ਹੋਏ ਨੇ। ਉਸ ਔਰਤ ਤੇ ਤਿੰਨ ਸੌ ਛਿਹੱਤਰ ਡੀ ਦਾ ਪਰਚਾ ਹੋਇਆ ਹੋਇਆ ਤੇ ਉਹਨਾਂ ਦੀ ਮੈਂ ਮਦਦ ਆਪਣੇ ਉਹਨਾਂ ਦੇ ਨਾਲ ਕੇਸ ਚੱਲਦਾ, ਉਹਨਾਂ ਨੇ ਇਹਨੂੰ ਅੱਗੇ ਕਰਕੇ ਸਾਡੇ ਜਿੱਥੇ ਇਹ ਕੀ ਹੈ ਝਾੜੂ ਪੋਚੇ ਦਾ ਕੰਮ ਕਰਦੀ ਸੀਗੀ। ਪੁਲਿਸ ਨੇ ਸੁਣਵਾਈ ਕਰ ਲਈ, ਲੇਕਿਨ ਇਨਕੁਆਰੀ ਕਰਨਾ, ਉਹਦੀ ਪੜਤਾਲ ਕਰਨਾ ਕਾਨੂੰਨ ਦਾ ਤੇ ਕੋਰਟ ਦਾ ਇੱਕ ਪਾਰਟ ਹੈ। ਮੈਨੂੰ ਉੱਥੇ ਤੇ ਕਲੀਨ ਚਿੱਟ ਹੈ ਤੇ ਇਹਦੇ ਨਾਲ ਮੇਰਾ ਮਾਮਲਾ ਖਤਮ ਹੈ। ਇਹ ਪੁਰਾਣੀ ਇੱਕ ਦੋ ਹਜ਼ਾਰ ਇੱਕੀ ਦੀ ਨੂੰ ਹਰ ਵਾਰ ਪ੍ਰੈਸ ਕਾਨਫਰੰਸ ਕਰਦੇ ਹੋ, ਪਰਦੇ ਤੇ ਆ ਕੇ ਬੋਲਦੇ ਆ। ਪਰਦੇ ਤੇ ਬੋਲਣ ਦਾ ਕੀ ਹੈ? ਤੁਸੀਂ ਮੀਡੀਆ ਵਾਲੇ ਨੂੰ ਨਾਲ ਲੈ ਲਓ, ਤੁਸੀਂ ਪੁਲਿਸ ਸਟੇਸ਼ਨ ਜਾਓ, ਸਿੰਪਲ ਜਿਹੀ ਗੱਲ ਹੈ। ਆਪਣਾ ਪੱਖ ਤੁਸੀਂ ਐਸਐਸਪੀ ਸਾਹਿਬ ਕੋਲ ਜਾ ਕੇ ਰੱਖੋ, ਤੁਸੀਂ ਜਾ ਕੇ ਕੋਰਟ 'ਚ ਰੱਖ ਲਓ। ਤੁਹਾਨੂੰ ਉੱਥੇ ਤੇ ਜਦੋਂ ਇਹ ਲੋਕ ਹਾਰੇ ਹੋਏ ਨੇ, ਇਹ ਝੂਠੇ ਸਾਬਤ ਹੋਏ ਹੋਏ ਨੇ।
Socialmediainfluencer Kamalkaur ਦੇ ਕਤਲ ਤੋਂ ਬਾਅਦ ਲਗਾਤਾਰ ਵਿਵਾਦ ਜਿਹੜਾ ਗਰਮਾਇਆ ਹੋਇਆ ਆ। ਬਹੁਤ ਸਾਰੇ ਲੋਕ ਉਹਦੇ ਹੱਕ 'ਚ ਬਿਆਨ ਦਿੰਦੇ ਨਜ਼ਰ ਆ ਰਹੇ ਨੇ ਕਿ ਜੋ ਹੋਇਆ ਸਹੀ ਹੋਇਆ, ਤੇ ਬਹੁਤ ਸਾਰੇ ਲੋਕ ਇਹ ਗੱਲ ਕਹਿੰਦੇ ਨਜ਼ਰ ਆਇਆ ਕਿ ਇਹ ਸਹੀ ਨਹੀਂ ਹੋਇਆ, ਅਜਿਹਾ ਨਹੀਂ ਹੋਣਾ ਚਾਹੀਦਾ ਸੀਗਾ। ਉਹਨਾਂ ਚੋਂ ਇੱਕ ਨੇ Baba Harjeetsinghrasulpur ਵਾਲੇ, ਜਿਨ੍ਹਾਂ ਨੇ ਇਸ ਦਾ ਵਿਰੋਧ ਕੀਤਾ ਤੇ ਉਸ ਤੋਂ ਬਾਅਦ ਉਹਨੂੰ ਧਮਕੀਆਂ ਵੀ ਆਈਆਂ। ਆਖਿਰਕਾਰ ਉਹਨਾਂ ਦੇ ਬਹੁਤ ਵੱਡੇ ਇਲਜ਼ਾਮ ਲੱਗੇ ਨੇ। ਸਾਡੇ ਨਾਲ ਮੌਜੂਦਾ ਗੱਲਬਾਤ ਕਰ ਲੈਂਦੇ ਆ। ਜਦੋਂ ਤੱਕ ਤੁਸੀਂ ਨੇ ਬਿਆਨ ਦਿੱਤਾ, ਉਸ ਤੋਂ ਬਾਅਦ ਧਮਕੀਆਂ ਤੁਹਾਨੂੰ ਵੀ ਆਉਣੀਆਂ ਸ਼ੁਰੂ ਹੋਈਆਂ, ਪੁਲਿਸ ਵੀ ਨਜ਼ਰ ਆ ਰਹੀ ਹੈ ਤੁਹਾਡੇ ਘਰ ਦੇ ਬਾਹਰ, ਇਹ ਸਭ ਕੁਝ ਚੱਲ ਕੀ ਰਿਹਾ ਆਖਿਰਕਾਰ?
ਦੇਖੋ, ਗੱਲ ਕੀ ਆ ਕਿ ਸਿੱਖ ਦਾ ਕਰਮ ਆ ਕਿ ਉਹ ਸੱਚ ਦੇ ਮਜ਼ਲੂਮ ਦੇ ਨਾਲ ਖੜੇ। ਅੱਜ ਸਾਡੇ Punjab ਦੇ ਕੁਝ ਸ਼ਰਾਰਤੀ ਅਨਸਰਾਂ ਨੇ ਬਾਣਾ ਪਾ ਕੇ ਇੱਕ ਧੀ ਦਾ ਕਤਲ ਕਰਤਾ, ਇੱਕ ਅ, ਬੱਚੀ ਦਾ ਕਤਲ ਕਰਤਾ, ਜਿਹੜਾ ਸਾਡਾ ਇਤਿਹਾਸ ਸਾਡਾ ਗਵਾਹ ਹੈ ਕਿ ਅੱਜ ਤੱਕ ਸਿੱਖਾਂ ਨੇ ਕਿਸੇ ਨਿਹੱਥੇ ਨੂੰ, ਨਿਰਦੋਸ਼ ਨੂੰ ਧੋਖੇ ਨਾਲ ਨਹੀਂ ਮਾਰਿਆ। ਤੇ ਇਹ ਸਾਡੇ ਵਾਸਤੇ ਬੜੀ ਸ਼ਰਮ ਦੀ ਗੱਲ ਆ, ਤੇ ਜਿਹਦੇ ਵਾਸਤੇ Punjab ਦੇ ਲੋਕ ਸਗੋਂ ਉਹਨੂੰ ਆਪਣਾ ਇੱਕ ਗੁੰਡੇ ਨੂੰ ਹੀਰੋ ਬਣਾਉਣ ਲੱਗ ਗਏ। ਉਹ ਗੁੰਡੇ ਨੂੰ ਅਹ, ਸਿਰਫ ਉਹਦੇ ਕੋਲ ਇੱਕ ਚੰਗੀ ਚੀਜ਼ ਕੀ, ਇੱਕ ਬਾਣਾ ਹੈ, ਜਿਹਦੇ ਕਰਕੇ ਉਹਨੇ ਬਾਣੇ ਨੂੰ ਪੂਰੀ ਦੁਨੀਆ 'ਚ ਬਦਨਾਮ ਕਰਤਾ। ਤੇ ਮੇਰੀ ਜ਼ਮੀਰ ਨੇ ਇਜਾਜ਼ਤ ਨਹੀਂ ਦਿੱਤੀ ਕਿ ਮੈਂ ਚੁੱਪ ਰਹਾਂ ਤੇ ਮੈਂ ਸੱਚ ਦੇ ਨਾਲ ਖੜਾ।
ਤੁਸੀਂ ਸੱਚ ਦੇ ਨਾਲ ਖੜਨ ਦੀ ਗੱਲ ਕਰ ਰਹੇ ਹੋ, ਤੁਸੀਂ ਮੰਨਦੇ ਹੋ ਵੀ ਕੁੜੀਆਂ ਨਾਲ ਜੋ ਹੁੰਦਾ ਉਹ ਗਲਤ ਹੋ ਰਿਹਾ, ਉਹ ਨਹੀਂ ਹੋਣਾ ਚਾਹੀਦਾ ਸੀ ਜੀ?
ਬਿਲਕੁਲ ਜੀ, ਕਿਸੇ ਅੱਜ ਸਮਾਜ ਦੇ ਵਿੱਚ ਕਿਸੇ ਵੀ ਧੀ ਭੈਣ ਕਿਤੇ ਸੁਰੱਖਿਅਤ ਕਿਤੇ ਨਜ਼ਰ ਆ ਰਹੀ ਆ?
ਅੱਜ ਛੋਟੀ ਛੋਟੀਆਂ ਬੱਚੀਆਂ ਦੇ ਨਾਲ ਕਿੰਨੇ ਘਿਨਾਉਣੇ ਮੰਨ ਲਓ ਕੰਮ ਹੋ ਰਹੇ ਨੇ, ਕਿਤੇ ਰਿਸ਼ਤਿਆਂ ਦਾ ਘਾਣ ਹੋ ਰਿਹਾ, ਪਰ ਅਜਿਹੇ ਗੁੰਡੇ ਦਹਿਸ਼ਤ ਫੈਲਾ ਕੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਨੇ? ਇੱਕ ਅਪਰਾਧ ਕੀਤਾ, ਇੱਕ ਪਾਪ ਕੀਤਾ, ਮੈਂ ਇਹਦੇ ਵਰਖਲਾਫ ਹਾਂ।
ਤੁਸੀਂ ਵਰਖਲਾਫ ਦੀ ਗੱਲ ਕਰ ਰਹੇ ਹੋ, ਤੁਸੀਂ ਕਹਿੰਦੇ ਹੋ ਅਜਿਹੇ ਲੋਕ ਨੇ ਜਿਹੜੇ ਉਹ ਬਾਣੇ ਪਾ ਕੇ ਗਲਤ ਕੰਮ ਕਰਦੇ ਨਜ਼ਰ ਆਉਂਦੇ ਨੇ। ਇਲਜ਼ਾਮ ਤਾਂ ਤੁਹਾਡੇ ਤੇ ਵੀ ਲੱਗਿਆ, ਤੁਹਾਡੇ ਤੇ ਇੱਕ ਲੇਡੀ ਨੇ ਕੱਲ ਪਟਿਆਲਾ ਇਲਜ਼ਾਮ ਲਾਇਆ ਕਿ ਦੋ ਹਜ਼ਾਰ ਇੱਕੀ ਤੁਸੀਂ ਉਹਦਾ ਰੇਪ ਕੀਤਾ ਤੇ ਰੇਪ ਦਾ ਇਲਜ਼ਾਮ ਤੁਹਾਡੇ ਤੇ ਲੱਗਿਆ, ਉਹ ਗਲਤ ਨਹੀਂ ਸੀ?
ਦੇਖੋ, ਗਲਤ ਸੀ ਤਾਂ ਹੀ ਮੈਂ ਇੱਥੇ, ਜੇ ਗਲਤ ਉਹਨੇ ਇਲਜ਼ਾਮ ਲਾਇਆ ਤਾਂ ਤੁਹਾਡੇ ਕੈਮਰੇ ਦੇ ਅੱਗੇ ਖੜ ਕੇ ਅੱਜ ਮੈਂ ਬੋਲ ਰਿਹਾ। ਇੱਕ ਵਾਰ ਨਹੀਂ, ਉਹਨਾਂ ਨੇ ਜਦੋਂ ਤੋਂ ਮੰਨ ਲਓ ਮੈਂ ਐਕਟਿਵ ਹੋਇਆ, ਸਿੱਖ ਤੇ ਸਨਾਤਨ ਦੀ ਜਦੋਂ ਗੱਲ ਕਰਨਾ, ਜਦੋਂ ਰਾਮ ਮੰਦਰ ਨੂੰ ਗਿਆ, ਜਦੋਂ ਵੀ ਮੈਂ ਮੰਨ ਲਓ ਸੋਸ਼ਲ ਮੀਡੀਆ ਤੇ ਕੋਈ ਵੀ ਸੱਚ ਦੀ ਆਵਾਜ਼ ਉਠਾਈ ਆ, ਜਿਹੜੀਆਂ ਅਜਿਹੀਆਂ ਤਾਕਤਾਂ ਨੇ ਜਿਹੜੀਆਂ ਮੈਨੂੰ ਮਰਾਉਣਾ ਚਾਹੁੰਦੀਆਂ ਨੇ, ਮੇਰੇ ਪਰਿਵਾਰ ਨੂੰ ਮੈਨੂੰ ਦੱਬਣਾ ਚਾਹੁੰਦੀਆਂ ਨੇ, ਉਹਨਾਂ ਨੇ ਉਹਨੂੰ ਇੱਕ ਔਰਤ ਨੂੰ ਹਥਿਆਰ ਵਾਂਗ ਯੂਜ਼ ਕੀਤਾ।
ਪਰ ਉਹ ਤਾਂ ਐਫ ਆਈ ਆਰ ਦਰਜ ਆ ਨਾ, ਉਹ ਤਾਂ ਐਫ ਆਈ ਆਰ ਦਰਜ ਹੋ ਚੁੱਕੀ ਆ ਫਿਰ।
ਐਫ ਆਈ ਆਰ ਦਰਜ ਨਹੀਂ, ਐਫ ਆਈ ਆਰ ਕੈਂਸਲ ਹੋ ਚੁੱਕੀ ਆ ਉਹ, ਕਿਉਂਕਿ ਉਹਦੀ ਤਫਤੀਸ਼ ਹੋ ਕੇ ਉਹ ਆਲਰੇਡੀ ਉਸੇ ਸਾਲ ਦੇ ਵਿੱਚ ਕੈਂਸਲ ਹੋ ਚੁੱਕੀ ਆ ਵਿਦਨ ਇਅਰਸ। ਲੇਕਿਨ ਉਹਦੀ ਇੱਕ ਕਾਪੀ ਨੂੰ ਲੈ ਕੇ ਅੱਜ ਉਹਨੂੰ ਤੁਸੀਂ ਪੁੱਛੋ ਵੀ ਭਾਈ ਲਿਆ ਤੇਰੀ ਕਿਹੜੇ ਥਾਣੇ ਵਿੱਚ ਹੋਈ ਆ, ਚਲੋ ਕਿੱਥੇ ਤੇਰੀ ਸੁਣਵਾਈ ਨਹੀਂ ਹੁੰਦੀ। ਉਸ ਔਰਤ ਨੂੰ ਤੁਸੀਂ ਨਾਲ ਲਓ, ਸੰਬੰਧਿਤ ਥਾਣੇ 'ਚ ਜਾਓ, ਸੰਬੰਧਿਤ ਐਸਐਸਪੀ ਸਾਹਿਬ ਕੋਲ ਜਾਓ, ਤੁਸੀਂ ਜਾ ਕੇ ਦੇਖੋ, ਉਹਦੀ ਰਿਪੋਰਟ ਤੇ ਪੜਤਾਲ ਕਰੋ। ਤੁਸੀਂ ਇੱਕ ਡਾਕੂਮੈਂਟ ਦੇ ਬਿਹਾਫ ਤੇ ਸਿਰਫ ਤੁਸੀਂ ਇੱਕ ਹਥਿਆਰ ਬਣਾ ਕੇ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ।
ਪਰ ਉਹ ਤਾਂ ਉਹ ਤਾਂ ਕਹਿੰਦੀ ਹੈ ਕਿ ਮੈਨੂੰ ਜਿਹੜਾ ਦੱਬਿਆ ਜਾ ਰਿਹਾ, ਪਾਵਰ ਦਾ ਇਸਤੇਮਾਲ ਗਲਤ ਕੀਤਾ ਜਾ ਰਿਹਾ। ਅਜੀਤ ਸਿੰਘ ਹੁਣ ਆਪਣੀ ਪਾਵਰ ਦਾ ਇਸਤੇਮਾਲ ਕਰਕੇ ਸਭ ਕੁਝ ਕਰਦੇ ਨਜ਼ਰ ਆਉਂਦੇ।
ਹਰਜੀਤ ਸਿੰਘ ਉਹ ਕੀ ਪਾਵਰ ਆ? ਹਰਜੀਤ ਸਿੰਘ ਕੱਲਾ, ਜਦ ਮਰਜੀ ਕੋਈ ਆ ਕੇ ਦੇਖ ਲੇ, ਕੱਲਾ ਹੀ ਰਹਿੰਦਾ ਤੇ ਕੱਲਾ ਹੀ ਹੈਗਾ। ਮੇਰੇ ਨਾਲ ਪਰਮੇਸ਼ਵਰ ਆ। ਮੈਂ ਉਹ ਇੱਕ ਥੋੜੇ ਦਿਨ ਪਹਿਲਾਂ, ਪਰਸੋਂ ਦੀ ਗੱਲ ਆ, ਰਾਜਾ ਰਾਜ ਸਿੰਘ ਦੀ ਉਹ ਚੇਲੀ ਆ। ਬੇਸਿਕਲੀ ਰਾਜਾ ਰਾਜ ਸਿੰਘ ਜਿਹੜੇ ਅਰਬਾਂ ਖਰਬਾਂ ਵਾਲਾ ਆਪਣੇ ਨੂੰ ਕਹਿੰਦਾ ਹੈ, ਉਸ ਬੰਦੇ ਦੀ ਚੇਲੀ ਆ ਉਹ, ਜਿਹਦੇ ਕਰਕੇ ਉਹ ਬੰਦੇ ਨੇ ਉਦੋਂ ਡਿਬੇਟ ਵਿੱਚ ਮੈਨੂੰ ਚੈਲੰਜ ਕੀਤਾ, ਮੈਨੂੰ ਧਮਕੀਆਂ ਧਮਕਾਉਣ ਦੀ ਕੋਸ਼ਿਸ਼ ਕੀਤੀ, ਪਰ ਗੁਰੂ ਦਾ ਸਿੰਘ ਕਿੱਥੇ ਡਰਦਾ ਏ ਜੇ ਬਦਮਾਸ਼ਾਂ ਤੋਂ।
ਤੁਸੀਂ ਜਾਣਦੇ ਨਹੀਂ ਉਹ ਲੇਡੀ ਨੂੰ, ਪਹਿਲਾਂ ਮਿਲੇ ਹੋ, ਜਾਣਦੇ ਹੋ, ਫਿਰ ਇੱਕ ਇਦਾਂ ਹੀ ਸਿੱਧਾ ਉੱਠ ਕੇ ਕਿਸੇ ਨੇ ਇਲਜ਼ਾਮ ਲਾ ਲਿਆ।
ਇਹ ਕਦੇ ਇੱਕ ਵਾਰ ਨਹੀਂ, ਤੁਹਾਡੇ ਕੈਮਰਿਆਂ ਤੇ ਇੱਕ ਵਾਰ ਥੋੜੀ। ਤੁਸੀਂ ਕਿਸੇ ਵੀ Punjab ਦੀ ਔਰਤ ਕਿਸੇ ਤੇ ਬਲੇਮ ਲਾਵੇ, ਪੁਲਿਸ ਉਹਨੂੰ ਇੱਕ ਸਕਿੰਟ ਵਾਸਤੇ ਅੰਦਰ ਨਹੀਂ ਛੱਡਦੀ। ਇੱਥੇ ਕਾਨੂੰਨ ਵਿਵਸਥਾ, ਖਾਸ ਕਰ ਮੈਂ ਚੰਡੀ ਦੀ ਚੰਡੀਗੜ੍ਹ ਦੀ ਗੱਲ ਕਰਦਾ, ਤੁਸੀਂ ਉਹਨੂੰ ਕਹੋ ਵੀ ਤੂੰ ਸੰਬੰਧਿਤ ਥਾਣੇ ਦੇ ਵਿੱਚ ਸੰਬੰਧਿਤ ਐਸਐਸਪੀ ਕੋਲ ਤੂੰ ਜਾ ਕੇ ਗੱਲ ਕਰੇ। ਐਦਾਂ ਸੋਸ਼ਲ ਮੀਡੀਆ ਤੇ ਕਿਸੇ ਨੂੰ ਬਦਨਾਮ ਕਰਨ ਵਾ।
ਪਰ ਉਹਨੇ ਗੱਲ ਤਾਂ ਇਹ ਕਿਹਾ ਨਾ ਵੀ ਮੇਰੀ ਸੁਣਵਾਈ ਇਸ ਕਰਕੇ ਨਹੀਂ ਵੀ ਪਾਵਰ ਦਾ ਇਸਤੇਮਾਲ ਆ। ਪਰ ਤੁਸੀਂ ਇਹ ਦੱਸੋ, ਤੁਸੀਂ ਉਹਨੂੰ ਜਾਣਦੇ ਹੋ ਪਹਿਲਾਂ, ਕਦੇ ਮਿਲੇ ਹੋ, ਜਾਣ ਪਛਾਣ ਹੋਈ ਹੈ ਜਿਹੜਾ ਇਦਾਂ ਇਲਜ਼ਾਮ ਤੱਕ ਗੱਲ ਗਈ ਹੈ?
ਦੇਖੋ ਕਾਰਨ ਕੀ ਆ, ਇੱਥੇ ਇੱਕ ਟੀਮ ਹੈ ਜਿਹੜੀ ਮੇਰੇ ਪਿੱਛੇ ਲੱਗੀ ਹੋਈ ਸੀ। ਇੱਕ ਔਰਤ ਤੋਂ ਮੈਂ ਪੈਸੇ ਲੈਣੇ ਆ ਇੱਕ ਕਰੋੜ ਪੰਜ ਲੱਖ ਰੁਪਈਆ, ਜਿਹਤੇ ਦੋ ਮੇਰੇ ਚੈੱਕ ਬਾਉਂਸ ਹੋਣ ਦੇ ਮੇਰੇ ਪਰਚੇ ਦਰਜ ਕਰਾਏ ਹੋਏ ਨੇ। ਉਸ ਔਰਤ ਤੇ ਤਿੰਨ ਸੌ ਛਿਹੱਤਰ ਡੀ ਦਾ ਪਰਚਾ ਹੋਇਆ ਹੋਇਆ ਤੇ ਉਹਨਾਂ ਦੀ ਮੈਂ ਮਦਦ ਆਪਣੇ ਉਹਨਾਂ ਦੇ ਨਾਲ ਕੇਸ ਚੱਲਦਾ, ਉਹਨਾਂ ਨੇ ਇਹਨੂੰ ਅੱਗੇ ਕਰਕੇ ਸਾਡੇ ਜਿੱਥੇ ਇਹ ਕੀ ਹੈ ਝਾੜੂ ਪੋਚੇ ਦਾ ਕੰਮ ਕਰਦੀ ਸੀਗੀ ਤੇ ਉਹਨੂੰ ਉਕਸਾ ਕੇ ਉਹਨਾਂ ਲੋਕਾਂ ਨੇ ਮੇਰੇ ਅਗੇਂਸਟ ਇਹਨੂੰ ਭੜਕਾਤਾ। ਜੇ ਸੱਚ ਹੁੰਦਾ ਤਾਂ ਉਹਦੀ ਸੁਣਵਾਈ ਹੁੰਦੀ ਹੈ ਤੇ ਪਰਚਾ ਦਰਜ ਹੁੰਦਾ। ਪਰਚਾ ਦਰਜ ਹੋ ਗਿਆ, ਉਹਦੀ ਪੁਲਿਸ ਨੇ ਸੁਣਵਾਈ ਕਰ ਲਈ, ਲੇਕਿਨ ਇਨਕੁਆਰੀ ਕਰਨਾ, ਉਹਦੀ ਪੜਤਾਲ ਕਰਨਾ ਕਾਨੂੰਨ ਦਾ ਤੇ ਕੋਰਟ ਦਾ ਇੱਕ ਪਾਰਟ ਹੈ। ਮੈਨੂੰ ਉੱਥੇ ਤੇ ਕਲੀਨ ਚਿੱਟ ਹੈ ਤੇ ਇਹਦੇ ਨਾਲ ਮੇਰਾ ਮਾਮਲਾ ਖਤਮ ਹੈ। ਇਹ ਪੁਰਾਣੀ ਇੱਕ ਦੋ ਹਜ਼ਾਰ ਇੱਕੀ ਦੀ ਨੂੰ ਹਰ ਵਾਰ ਪ੍ਰੈਸ ਕਾਨਫਰੰਸ ਕਰਦੇ ਹੋ, ਪਰਦੇ ਤੇ ਆ ਕੇ ਬੋਲਦੇ ਆ। ਪਰਦੇ ਤੇ ਬੋਲਣ ਦਾ ਕੀ ਹੈ? ਤੁਸੀਂ ਮੀਡੀਆ ਵਾਲੇ ਨੂੰ ਨਾਲ ਲੈ ਲਓ, ਤੁਸੀਂ ਪੁਲਿਸ ਸਟੇਸ਼ਨ ਜਾਓ, ਸਿੰਪਲ ਜਿਹੀ ਗੱਲ ਹੈ। ਆਪਣਾ ਪੱਖ ਤੁਸੀਂ ਐਸਐਸਪੀ ਸਾਹਿਬ ਕੋਲ ਜਾ ਕੇ ਰੱਖੋ, ਤੁਸੀਂ ਜਾ ਕੇ ਕੋਰਟ 'ਚ ਰੱਖ ਲਓ। ਤੁਹਾਨੂੰ ਉੱਥੇ ਤੇ ਜਦੋਂ ਇਹ ਲੋਕ ਹਾਰੇ ਹੋਏ ਨੇ, ਇਹ ਝੂਠੇ ਸਾਬਤ ਹੋਏ ਹੋਏ ਨੇ, ਸਿਰਫ ਬਦਨਾਮ ਕਰ ਕਿਸੇ ਔਰਤ ਦਾ ਮੂੰਹ ਕਿਵੇਂ ਬੰਦ ਕਰ ਸਕਦੇ ਹੋ?
ਤੁਸੀਂ ਬਦਨਾਮ ਦੀ ਗੱਲ ਕਰ ਰਹੇ ਹੋ, ਇੱਕ ਪਾਸੇ ਉਹ ਔਰਤਾਂ ਜਿਨ੍ਹਾਂ ਤੁਸੀਂ ਕਹਿੰਦੇ ਹੋ ਸਹੀ ਆ, ਤੁਸੀਂ ਉਹਨਾਂ ਨਾਲ ਖੜਦੇ, ਦੂਜੇ ਪਾਸੇ ਔਰਤਾਂ ਨੂੰ ਬਦਨਾਮ ਕਰੇ। ਕਾਰਵਾਈ ਕਿਉਂ ਨਹੀਂ ਕੀਤੀ ਇੰਨੇ ਟਾਈਮ ਦੀ? ਕਿਉਂ ਢਿੱਲ ਵਰਤ ਰਹੇ ਹੋ? ਜੇ ਤੁਸੀਂ ਸਹੀ ਹੋ, ਤੁਸੀਂ ਕਾਰਵਾਈ ਕਰੋ, ਤੁਸੀਂ ਇਹਨਾਂ ਦੇ ਮਾਨਹਾਨੀ ਦਾ ਦਾਅਵਾ ਪਾਓ, ਤੁਸੀਂ ਕੰਪਲੇਂਟ ਕਰੋ।
ਦੇਖੋ, ਕਾਰਨ ਕੀ ਹੈ? ਜਦੋਂ ਕਿਸੇ ਵੀ ਬੰਦੇ ਤੇ ਤੁਸੀਂ ਮਾਨਹਾਨੀ ਦਾ ਦਾਅਵਾ ਪਾਉਣਾ, ਤੁਹਾਡੇ ਪੈਸੇ ਲੱਗਦੇ ਨੇ। ਤੁਹਾਨੂੰ ਸ਼ਾਇਦ ਜ਼ਰੂਰ ਹੋਵੇ ਕਿ ਵਿਦਆਊਟ ਸਪੈਲਿੰਗ ਤੁਹਾਨੂੰ ਇੱਕ ਪੇਮੈਂਟ ਅਮਾਉਂਟ ਕੋਰਟ 'ਚ ਪੇ ਕਰਨੀ ਪੈਂਦੀ ਆ। ਦੂਸਰਾ, ਮੇਰਾ ਕਿਰਦਾਰ ਇਹ ਕਹਿੰਦਾ, ਕਿਸੇ ਗਰੀਬ ਨੂੰ ਕਿਉਂ ਉਹਦੇ ਬੱਚੇ ਪਾਲਦੀ ਆ, ਕੋਈ ਦਸ ਵੀਹ ਹਜ਼ਾਰ ਰੁਪਇਆ ਦੇ ਕੇ ਉਹਨੂੰ ਵੀਡੀਓ ਬਣਵਾ ਦਿੰਦੀ ਆ ਤੇ ਉਹ ਆਪਣਾ ਉਹਦਾ ਘਰ ਦਾ ਗੁਜ਼ਾਰਾ ਚੱਲਦਾ, ਚੱਲੀ ਜਾਣ ਦੋ, ਕੀ ਫਰਕ ਪੈਂਦਾ?
ਬਹੁਤ ਸਾਰੇ ਇਲਜ਼ਾਮ ਹੋਰ ਵੀ ਲੱਗੇ ਕਿ ਸੋਸ਼ਲ ਮੀਡੀਆ ਤੇ ਹਰਜੀਤ ਸਿੰਘ ਹੋਣਾਂ ਦੀਆਂ ਫੋਟੋਆਂ ਵਾਇਰਲ ਹੋ ਰਹੀਆਂ, ਵੱਖ-ਵੱਖ ਕੁੜੀਆਂ ਸੈਲਫੀਆਂ ਲੈਂਦੀਆਂ ਨਜ਼ਰ ਆ ਰਹੀਆਂ ਕਿ ਨਾਲ ਖੜੇ ਨੇ।
ਤਾਂ ਕਿਆ ਹੋ ਗਿਆ? ਸੈਲਫੀਆਂ ਤਾਂ ਬੰਦਾ ਆਪਣੀ ਭੈਣ ਨਾਲ ਵੀ ਲੈਂਦਾ, ਰਿਸ਼ਤੇਦਾਰਾਂ ਨਾਲ, ਦੋਸਤਾਂ ਨਾਲ ਲੈਂਦਾ, ਕੀ ਫਰਕ ਆ? ਸੈਲਫੀ ਲੈਣੀ ਕੋਈ ਪਾਪ ਹੈ? ਕਿੱਥੇ ਲਿਖਿਆ ਕਿ ਸੈਲਫੀ ਲੈਣੀ ਕੋਈ ਗੁਨਾਹ ਹੈ? ਨਾਲ ਜਿਹਦੇ ਨਾਲ ਲਈ ਆ ਉਹਨੂੰ ਇਤਰਾਜ਼ ਹੋਵੇ। ਦੇਖੋ, ਮੇਰਾ ਤਾਂ ਇੱਕ ਗੱਲ ਕਰਦਾ, ਜਿਹੜੀਆਂ ਕੁੜੀਆਂ ਜਿਹੜੀਆਂ ਕੁੜੀਆਂ ਅਜਿਹੀਆਂ ਅਸ਼ਲੀਲ ਵੀਡੀਓਸ ਬਣਾਉਂਦੀਆਂ ਨੇ ਜਾਂ ਨਹੀਂ ਬਣਾਉਂਦੀਆਂ, ਉਹਨਾਂ ਨੂੰ ਮਾਰਨ ਦਾ ਅਧਿਕਾਰ ਕਿਸੇ ਦਾ ਨਹੀਂ ਹੈਗਾ। ਮੈਂ ਇੱਕ ਇਨਸਾਨ ਦੀ ਸਪੋਰਟ ਕਰਦਾ, ਮੈਂ ਇੱਕ ਧੀ ਦੀ ਸਪੋਰਟ ਕਰਦਾ, ਇੱਕ ਬੱਚੇ ਦੀ ਸਪੋਰਟ ਕਰਦਾ, ਮੈਂ ਉਹਨਾਂ ਦੀਆਂ ਵੀਡੀਓ ਦੀ ਸਪੋਰਟ ਨਹੀਂ ਕਰਦਾ।
ਜੋ ਤੁਹਾਡੇ ਤੋਂ ਨਾਰਾਜ਼ ਚੱਲ ਰਹੇ ਨੇ ਜਾਂ ਤੁਹਾਡੇ ਖਿਲਾਫ ਕੰਪਲੇਂਟਾਂ ਦਿੰਦੇ ਨੇ, ਫਿਰ ਉਹਨਾਂ ਨੂੰ ਵੀ ਜਿਹੜਾ ਹੈ ਸੰਤੁਸ਼ਟ ਕਰਨ, ਉਹਨਾਂ ਦੇ ਵੀ ਹੱਕ 'ਚ ਗੱਲ ਕਰਨ ਦੀ ਕੋਸ਼ਿਸ਼ ਕਰੋਗੇ ਜਾਂ ਉਹਨਾਂ ਦੇ ਫੈਸਲੇ ਕਰੋਗੇ?
ਮੇਰੇ ਮੇਰੇ ਨਾਲ ਨਿਰਾਸ਼ ਹੋਣ ਵਾਲੇ ਜਿਹੜੇ ਨੇ, ਜਿਹੜੇ ਗਾਲਾਂ ਕੱਢਣ ਵਾਲੇ, ਉਹਨਾਂ ਨੂੰ ਮੈਨੂੰ ਪਤਿਆਉਣ ਦੀ ਕੀ ਲੋੜ ਹੈ? ਉਹ ਉਹਨਾਂ ਦਾ
ਜੋ ਬਹੁਤ ਸਾਰੇ ਲੇਡੀਜ਼ ਨੇ ਜੋ ਇਲਜ਼ਾਮ ਲੱਗ ਰਹੇ।
ਬਹੁਤ ਸਾਰੀਆਂ ਨੂੰ ਕਿਤੇ ਪੰਜ ਹਜ਼ਾਰ ਨੇ, ਉਹ ਇੱਕ ਬੈਠੀ ਆ ਬੀਬੀ ਜਿਹੜੀ ਪਿਛਲੇ ਲੰਬੇ ਸਮੇਂ ਤੇ ਆ, ਮੈਨੂੰ ਕਿ ਉਹਦਾ ਘਰ ਚੱਲਦਾ, ਵੀਡੀਓ ਬਣਾ ਕੇ ਰੋਟੀ ਚੱਲਦੀ ਆ ਉਹਦੇ, ਚੱਲੀ ਜਾਣ ਦੇ ਉਹਦੀ ਰੋਟੀ, ਤਾਂ ਕੀ ਫਰਕ ਪੈਂਦਾ? ਹਰਜੀਤ ਸਿੰਘ ਦਾ ਕੀ ਫਰਕ?
ਲਗਾਤਾਰ ਲਗਾਤਾਰ ਧਮਕੀਆਂ ਹੁਣ ਵੀ ਮਿਲ ਰਹੀਆਂ, ਸਿਕਿਉਰਿਟੀ ਵੀ ਵੱਧਦੀ ਜਾ ਰਹੀ ਹੈ। ਕੀ ਕੇਵਲ ਇਹ ਤਾਂ ਨਹੀਂ ਕਿ ਇਹ ਸਿਰਫ ਪਾਵਰ ਹਾਸਲ ਕਰਨ ਦੇ ਲਈ ਹਰਜੀਤ ਸਿੰਘ ਹੋਣੀ ਆ ਜਿਹੜੇ ਅਜੇ ਵੈਦ ਵਿਵਾਦਤ ਬਿਆਨ ਦੇ ਰਹੇ ਨੇ ਕਿ ਦੂਜੇ ਪਾਸੇ ਜਿਹੜੀ ਆ ਇਸ ਤਰੀਕੇ ਦੀ ਪਾਵਰ ਮਿਲ ਜਾਵੇ? ਬਹੁਤ ਸਾਰੇ ਅੱਜ ਕੱਲ੍ਹ ਮਾਮਲੇ ਬਹੁਤ ਸਭ ਸਮਝ ਵੀ ਆ ਰਹੇ ਆ।
ਹਰਜੀਤ ਸਿੰਘ ਕੋਈ ਅੱਜ ਤੱਕ ਕੈਮਰੇ ਦੇ ਅੱਗੇ ਨਹੀਂ ਆਇਆ, ਨਾ ਹੀ ਅੱਜ ਕੋਈ ਸਪੈਸ਼ਲ ਬੋਲਿਆ ਹੈਗਾ। ਹਰਜੀਤ ਸਿੰਘ ਲੰਬੇ ਸਮੇਂ ਤੇ ਆਪਣੀ ਆਵਾਜ਼ ਨੂੰ ਜਿੱਥੇ ਵੀ ਮੇਰਾ ਮਨ ਕਰਦਾ, ਚਾਹੇ ਅਯੋਧਿਆ ਰਾਮ ਮੰਦਿਰ ਦੀ ਗੱਲ ਹੋਵੇ, ਚਾਹੇ ਵੱਖ-ਵੱਖ ਧਰਮ ਗੁਰੂਆਂ ਦੇ ਨਾਲ ਹਵਨ ਕਰਨ ਦੀ ਗੱਲ ਹੋਵੇ, ਚਾਹੇ ਅੱਜ ਮਹਾਕੁੰਭ ਦੀ ਗੱਲ ਹੋਵੇ, ਹਰਜੀਤ ਸਿੰਘ ਕਿਸੇ ਤੇ ਡਰ ਤੇ, ਕਿਸੇ ਦੇ ਭੈ ਤੇ, ਕਿਸੇ ਪ੍ਰਭਤਾ ਦੀ ਗੱਲ ਨਹੀਂ ਕਰਦਾ। ਹਰਜੀਤ ਸਿੰਘ ਅਖੰਡਤਾ ਦੀ ਗੱਲ ਕਰਦਾ, ਸਨਾਤਨ ਦੀ ਗੱਲ ਕਰਦਾ, ਸਿੱਖ ਧਰਮ ਦੀ ਗੱਲ ਔਰ ਇਕੱਠੇ ਰਹਿਣ ਦੀ ਗੱਲ ਕਰਦਾ।
ਵੀ ਹੁਣ ਤੁਹਾਡੇ ਤੇ ਪਹਿਲਾਂ ਮੈਂ ਸ਼ੁਰੂ ਚ ਗੱਲ ਕੀਤੀ, ਇਲਜ਼ਾਮ ਲਾ ਰਹੀ ਸੀ ਰੇਪ ਦਾ, ਕੀ ਉਦੋਂ ਗੱਲ ਕਰੋਗੇ, ਕੀ ਉਹਦੇ ਨਾਲ ਗੱਲ ਬੈਠ ਕੇ ਕਰੋਗੇ ਵੀ ਕੀ ਦਿੱਕਤ ਆ ਜਾਂ ਕੀ ਉਹ ਹੈਗਾ, ਕਿ ਲੋੜ ਨਹੀਂ ਹੈਗੀ ਇਸ?
ਮੈਨੂੰ ਕੋਈ ਉਹਦਾ ਵਿਚਾਰੇ ਦਾ ਘਰ ਚੱਲਦਾ ਹੈਗਾ, ਰੱਬ ਨੇ ਉਹਨੂੰ ਰੋਜੀ ਰੋਟੀ ਲਾਇਆ, ਉਹਦੇ ਘਰ ਪੈਸੇ ਆਉਂਦੇ ਨੇ, ਉਹਦੇ ਘਰ ਰਾਸ਼ਨ ਆਉਂਦਾ, ਚੱਲਣ ਦੋ ਇਹਨੂੰ, ਮੇਰਾ ਕੀ ਵਿਗਾੜ ਲਿਆ? ਸੱਚ ਨੂੰ ਕੋਈ ਡਰਨੇ ਦੀ ਲੋੜ ਥੋੜੀ ਹੈ। ਅਜਿਹੇ ਰਾਜੇ ਤੇਰੇ ਵਰਗੀ ਹੋਰ ਵੀ ਕਿਤੇ, ਰਾਜਾ ਸਿੰਘ ਜੀ, ਤੇਰੀਆਂ ਕਿਤੇ ਹੋਰ ਵੀ ਰਿਸ਼ਤੇਦਾਰੀਆਂ ਹੋਈਆਂ, ਤੇਰੀਆਂ ਹੋਰ ਵੀ ਕੋਈ ਜਾਣਕਾਰ ਹੋਈਆਂ, ਚਾਹੇ ਤੂੰ ਉਹਨਾਂ ਤੇ ਕਹਾ ਲਈ, ਮੈਨੂੰ ਕੋਈ ਡਰ ਨਹੀਂ, ਤੇਰੇ ਵਰਗੇ ਸਤਾਰਾਂ ਸੌ ਫਿਰਦੇ ਨੇ।
ਬਹੁਤ ਬਹੁਤ ਧੰਨਵਾਦ। ਹਰਜੀਤ ਸਿੰਘ ਹੋਣੀ, ਬਾਬਾ ਹਰਜੀਤ ਸਿੰਘ ਸਾਡੇ ਨਾਲ ਗੱਲਬਾਤ ਕਰ ਰਹੇ ਸੀਗੇ। ਰੇਪ ਦੇ ਇਲਜ਼ਾਮ ਲੱਗੇ ਨੇ, ਇਹਨਾਂ ਨੇ ਨਕਾਰਿਆ, ਕਹਿੰਦੇ ਕਿ ਉਹ ਸਹੀ ਨਹੀਂ ਹੈਗਾ, ਐਫ ਆਈ ਆਰ ਕੈਂਸਲ ਹੋ ਚੁੱਕੀ ਹੈ। ਪਰ ਇੱਕ ਪਾਸੇ ਉਹ ਬੀਬੀ ਇਲਜ਼ਾਮ ਲਾਉਂਦੀ ਨਜ਼ਰ ਆ ਰਹੀ ਹੈ ਕਿ ਇਹ ਸਹੀ ਹੈਗਾ ਤੇ ਇਨਸਾਫ ਨਹੀਂ ਮਿਲ ਰਿਹਾ, ਪਾਵਰ ਦਾ ਗਲਤ ਇਸਤੇਮਾਲ ਕੀਤਾ ਜਾ ਰਿਹਾ। ਦੂਜੇ ਪਾਸੇ ਇਹ ਪਾਵਰ ਇਸਤੇਮਾਲ ਕਰਨ ਦੇ ਗੱਲ ਇੱਕ ਪਾਸੇ ਤੇ ਡੀਜੀਪੀ ਤੇ ਸੀਐਮ ਨੂੰ ਵੀ ਚੈਲੰਜ ਕਰਦੇ ਨੇ ਕਿ ਆਪਣੀ ਕੁਰਸੀ ਛੱਡਣ, ਮੰਨ ਦੇਣ, ਮੈਂ ਸੁਧਾਰ ਕੇ ਦਿਖਾਵਾਂ Punjab ਕਿਵੇਂ ਸੁਧਰਦਾ। ਇੱਕ ਪਾਸੇ ਇਹ ਇਲਜ਼ਾਮ ਲਾਉਂਦੇ ਨਜ਼ਰ ਆ, ਦੂਜੇ ਪਾਸੇ ਇਹਨਾਂ ਤੇ ਗੰਭੀਰ ਇਲਜ਼ਾਮ ਨੇ ਜਿਹੜੇ ਉੱਥੇ ਦੇ ਉੱਥੇ ਹੀ ਖੜੇ ਨੇ। ਕੈਮਰਾ ਸੰਜੇ ਸ਼ਰਮਾ ਦੇ ਨਾਲ ਜਸਪ੍ਰੀਤ ਸਿੰਘ ਗਸ਼ਕ, PTC News, ਚੰਡੀਗੜ੍ਹ।